ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੀ ਹੋਵੋਗੇ। ਮਾਰਨਿੰਗ ਦਾ ਟਾਈਮ ਆ, ਡੇਲੀ ਦੀ ਰੂਟੀਨ ਬੱਚਿਆਂ ਨੂੰ ਸਕੂਲ ਛੱਡਣਾ ਤੇ ਬੱਚਿਆਂ ਨੂੰ ਸਕੂਲ ਛੱਡ ਕੇ ਵਾਕ ਕਰਕੇ ਮੈਂ ਘਰੇ ਆਈ ਸੀ ਤੇ ਮੈਂ ਕਿਹਾ ਵੀ ਹੁਣ ਕੁਛ ਕੰਮ ਕਾਰ ਕਰਨ ਵਾਲੇ ਆ, ਉਹ ਕਰ ਲਈਏ। ਕੰਮ ਤੇ ਡੇਲੀ ਦੇ ਹੀ ਆ, ਸਾਰੇ ਹੀ ਕਰਦੇ ਆ, ਅਸੀਂ ਵੀ ਉਹੀ ਕੰਮ ਕਰਦੇ ਆ ਕਿ ਅਸੀਂ ਕਿਹੜਾ ਦੁਨੀਆ ਤੋਂ ਅਲੱਗ ਹੈਗੇ ਆ। ਤੇ ਅੱਜ ਆਪਾਂ ਬਣਾਉਣਾ ਸੀਗਾ ਦੇਸੀ ਘਿਓ। ਬਣਿਆ ਨਹੀਂ ਲੈ ਕੇ ਆਈਦਾ, ਅੱਗੇ ਵੀ ਕਈ ਵਾਰ ਦੱਸਿਆ ਵੀਡੀਓ ਦੇ ਵਿੱਚ ਕਿ ਮੱਖਣੀ ਦਾ ਬਣਾਉਣੇ ਆਪ। ਸੋ ਬੂਰੋ ਪਾ ਦਿੱਤੀ ਆ ਵਿੱਚ, ਤੇ ਕਿਉਂਕਿ ਸਾਡੀਆਂ ਪਿੰਨੀਆਂ ਖਤਮ ਹੋ ਰਹੀਆਂ ਆ, ਦੋ ਤਿੰਨ ਰਹਿ ਗਈਆਂ ਆ, ਪਹਿਲਾਂ ਘਿਓ ਬਣਾ ਲਈਏ, ਫਿਰ ਸ਼ਾਮ ਨੂੰ ਬਣਾਵਾਂਗੇ ਪਿੰਨੀਆਂ। ਤੇ ਉਹ ਇਹ ਕੰਮ ਸ਼ੁਰੂ ਕਰ ਦਿੱਤਾ ਸੀਗਾ। ਤੇ ਠੀਕ ਆ, ਇਹ ਲਫ਼ਜ਼ ਬਹੁਤ ਨਿਕਲਦੇ ਮੂੰਹ ਚੋਂ, ਕਿਉਂਕਿ ਕੈਮਰੇ ਦੇ ਨਾਲ ਗੱਲਾਂ ਕਰਨੀਆਂ ਇਦਾਂ ਹੁੰਦਾ ਕਿ ਸਾਹਮਣੇ ਕੋਈ ਪਰਸਨ ਹੀ, ਆਪਾਂ ਉਹਦੇ ਨਾਲ ਹੀ ਗੱਲ ਕਰਦੇ ਪਏ ਆ, ਇਸ ਕਰਕੇ ਨਿਕਲ ਜਾਂਦਾ ਮੂੰਹ ਚੋਂ। ਜੇ ਕਿਸੇ ਨੂੰ ਬੁਰਾ ਲੱਗਦਾ ਤਾਂ ਕਮੈਂਟ ਕਰਕੇ ਦੱਸ ਸਕਦੇ ਆ, ਚੰਗਾ ਲੱਗਦਾ ਤਾਂ ਵੀ ਦੱਸ ਸਕਦੇ ਆ। ਫਿਰ ਨਿਕਲ ਜਾਣਾ ਮੂੰਹ ਚੋਂ, ਠੀਕ ਆ ਜੀ। ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣੀ ਸੀਗੀ, ਇਹ ਹੈਗੀ ਆ ਮਿੱਠੀ ਮਟਰੀ, ਜਿਹੜੇ ਇਟਾਲੀਅਨ ਵੀ ਖਾਂਦੇ ਆ। ਆਪਣੇ ਲੂਣ ਵਾਲੀ ਹੁੰਦੀ ਹੈ ਤੇ ਖੰਡ ਪਾਈ ਆ। ਕੱਲ ਲਿਡਲ ਮਾਰਕੀਟ ਗਿਆ ਤੇ ਸਤਿੰਦਰ ਕਹਿੰਦਾ ਪਾਪਾ ਮਟਰੀ ਲੈਣੀ ਆ, ਤੇ ਕਹਿੰਦੇ ਮਟਰੀ ਤੇ ਘਰੇ ਵੀ ਬਣਾ ਲਈਦੀ ਆ। ਨਹੀਂ, ਕਹਿੰਦਾ ਇਹ ਮਿੱਠੀ ਆ, ਮੇਰਾ ਫਰੈਂਡ ਸਕੂਲ ਲੈ ਕੇ ਆਇਆ ਸੀ, ਮੈਨੂੰ ਬਹੁਤ ਸਵਾਦ ਲੱਗੀ। ਤੇ ਦੋ ਪੀਸ ਵਿੱਚੋਂ ਖਾਦੇ ਤੋਂ ਖੋਲ ਕੇ ਡੱਬਾ ਉੱਦਾਂ ਹੀ ਰੱਖਿਆ ਆ। ਇਹ ਹੁਣ ਸਾਨੂੰ ਖਾਣੀ ਪੈਣੀ ਆ ਤੇ ਭਾਰ ਤੇ ਕੰਟਰੋਲ ਕਰਨਾ ਪੈਣਾ ਆ, ਤੇ ਭਾਰ ਸਾਡਾ ਵਧੀ ਜਾਂਦਾ ਆ ਤੇ ਮਿੱਠਾ ਅਸੀਂ ਖਾਈ ਜਾਂਦੇ ਆ, ਰਹਿ ਨਹੀਂ ਹੁੰਦਾ ਮਿੱਠਾ ਖਾਦੇ ਤੋਂ ਬਿਨਾਂ। ਮਿੱਠਾ ਵੀ ਜ਼ਰੂਰੀ ਆ, ਨਮਕੀਨ ਵੀ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਲੂਣਾ ਸਲੂਣਾ ਸਾਰਾ ਹੀ ਖਾਣਾ ਚਾਹੀਦਾ ਆ। ਸੋ ਇੱਦਾਂ ਹੀ ਜ਼ਿੰਦਗੀ ਆ ਵੀ ਜੇ ਜ਼ਿੰਦਗੀ ਦੇ ਵਿੱਚ ਮਿਠਾਸ ਹੀ ਚੱਲੀ ਜਾਵੇ, ਵੀ ਸਾਰੇ ਲੋਕ ਮਿੱਠੇ ਹੀ ਹੋਣ, ਤੇ ਤਾਂ ਵੀ ਔਖਾ ਆ। ਕੜੱਤਣ ਵੀ ਜ਼ਰੂਰੀ ਆ ਤੇ ਕੌੜਾ ਬੋਲਣ ਵਾਲੇ ਵੀ ਜ਼ਰੂਰੀ ਆ। ਜ਼ਿੰਦਗੀ ਨੂੰ ਸਹੀ ਰਸਤੇ ਤੇ ਲੈ ਜਾਂਦੇ। ਕਈ ਵਾਰ ਤੁਹਾਡੀਆਂ ਬੁਰਾਈਆਂ ਕਰਕੇ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਟਾਈਮ ਕੱਢਦੇ ਆ ਤੇ ਫਿਰ ਤੁਹਾਡੀ ਬੁਰਾਈ ਕਰਦੇ ਆ। ਧੰਨਵਾਦ ਕਰਿਆ ਕਰੋ ਉਹਨਾਂ ਦਾ ਜਿਹੜੇ ਤੁਹਾਨੂੰ ਟਾਈਮ ਦਿੰਦੇ ਆ। ਆਪਣੀਆਂ ਪਰੇਸ਼ਾਨੀਆਂ ਨੂੰ ਪਰੇ ਰੱਖ ਕੇ ਤੁਹਾਡੀਆਂ ਪਰੇਸ਼ਾਨੀਆਂ ਦੇ ਵਿੱਚ ਆ ਕੇ ਖੁੱਭਦੇ ਆ। ਸੋ thank you ਕਰਿਆ ਕਰੋ ਉਹਨਾਂ ਲੋਕਾਂ ਦਾ ਜਿਹੜੇ ਤੁਹਾਡੀ ਜ਼ਿੰਦਗੀ 'ਚ ਝਾਤੀਆਂ ਮਾਰ ਕੇ ਆਪਣਾ ਵੀ ਰਸ ਖਰਾਬ ਕਰਦੇ ਆ ਤੇ ਤੁਹਾਡਾ ਵੀ ਕਰਦੇ ਆ। ਕਹਿੰਦੇ ਆ ਕਿ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਮੁਸੀਬਤਾਂ ਜਿੰਨੀ ਜਲਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਆ ਨਾ, ਉਨਾ ਹੀ ਵਧੀਆ ਆ। ਤੁਸੀਂ ਉਨੇ ਹੀ ਮਜ਼ਬੂਤ, ਸਟਰੋਂਗ ਹੁੰਦੇ ਆ। ਇਹ ਨਾ ਸੋਚਿਆ ਕਰੋ ਕਿ ਹਾਏ ਮੇਰੇ ਨਾਲ ਕੁਝ ਮਾੜਾ ਹੋਣ ਲੱਗਿਆ ਆ। ਘਬਰਾਉਂਦਾ ਆ ਦਿਲ, ਮੈਂ ਵੀ ਪਰੇਸ਼ਾਨ ਹੋ ਜਾਂਦੀ ਹੁੰਦੀ ਆ ਕਿ ਹਾਏ ਇਦਾਂ ਕਿਉਂ ਹੁੰਦਾ ਪਿਆ ਆ। ਸੋ ਇਹ ਪਰਮਾਤਮਾ ਦਾ ਇਸ਼ਾਰਾ ਹੁੰਦਾ ਆ, ਪਰਮਾਤਮਾ ਤੁਹਾਨੂੰ ਇਸ਼ਾਰਾ ਦੇ ਰਿਹਾ ਹੁੰਦਾ।
ਵੀ ਤੁਹਾਡੇ ਨਾਲ ਕੁਝ ਚੰਗਾ ਹੋਣ ਵਾਲਾ ਆ, ਕਿਉਂਕਿ ਮਾੜੇ ਪਿੱਛੇ ਵੀ ਕਈ ਵਾਰ ਕੁਝ ਚੰਗਾ ਹੁੰਦਾ ਹੈ, ਰੀਜ਼ਨ ਹੁੰਦਾ। ਹਰੇਕ ਪਰਮਾਤਮਾ ਨੇ ਜੋ ਵੀ ਕੁਝ ਤੁਹਾਡੇ ਲਈ ਬਣਾਇਆ ਕੀਤਾ ਆ, ਉਹਦੇ ਪਿੱਛੇ ਕੋਈ ਨਾ ਕੋਈ ਮਕਸਦ ਜ਼ਰੂਰ ਹੁੰਦਾ ਆ, ਪਰ ਆਪਾਂ ਨੂੰ ਕੁਝ ਦੇਰ ਬਾਅਦ ਸਮਝ ਆਉਂਦਾ ਆ। ਸੋ ਘਬਰਾਉਣਾ ਨਹੀਂ ਚਾਹੀਦਾ, ਉਸ ਚੀਜ਼ ਨੂੰ ਮੰਨ ਕੇ ਚੱਲਣਾ ਚਾਹੀਦਾ ਆ ਕਿ ਇਹ ਜੇ ਚੀਜ਼ਾਂ ਮੇਰੇ ਹਿੱਸੇ ਆਈਆਂ ਆ ਤਾਂ ਸ਼ਾਇਦ ਕੁਝ ਚੰਗਾ ਵੀ ਮੇਰੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਆ, ਜਿਹੜਾ ਮੈਨੂੰ ਹਰ ਹਾਲਤ ਦੇ ਵਿੱਚ ਮਿਲਣਾ ਹੀ ਮਿਲਣਾ ਆ। ਸੋ ਘਬਰਾਉਣਾ ਨਹੀਂ, ਸਟਰੋਂਗ ਬਣ ਕੇ ਰਹਿਣਾ।